ਸਾਧ ਸੰਗਤ ਜੀ, ਸੰਗੀਤ ਇੱਕ ਕੋਮਲ ਕਲਾ ਹੈ ਜਿਸ ਦਾ ਸਿੱਧਾ ਸੰਬੰਧ ਮਨੁੱਖ ਦੀਆਂ ਅੰਤਰ ਭਾਵਨਾਵਾਂ ਦੇ ਨਾਲ ਹੁੰਦਾ ਹੈ। ਦੁਨੀਆ ਭਰ ਦੇ ਵਿੱਚ ਕਿਤੇ ਵੀ ਜਦੋਂ ਦਿਲ ਦੀ ਗਹਿਰਾਈ ਤੱਕ ਆਵਾਜ਼ ਪਹੁੰਚਾਉਣੀ ਹੋਵੇ ਤੇ ਸੰਗੀਤ ਨੂੰ ਹੀ ਜ਼ਰੀਆ ਮੰਨਿਆ ਜਾਂਦਾ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਵੀ ਜਨ ਸਧਾਰਨ ਤੱਕ ਆਪਣੀ ਗੱਲ ਪਹੁੰਚਾਉਣ ਦੇ ਲਈ ਸੰਗੀਤ ਨੂੰ ਹੀ ਇੱਕ ਜ਼ਰੀਆ ਬਣਾਇਆ। ਸੋ ਧੁਰ ਕੀ ਬਾਣੀ ਦਾ ਜੋ Kirtan ਸੰਗਤ ਨੂੰ ਸਰਵਣ ਕਰਾਉਂਦੇ ਨੇ ਸਾਡੇ Anmol Rattan ਨੇ, ਇੱਕ ਅਜਿਹੇ ਹੀ ਰਤਨ ਨੂੰ ਆਪ ਜੀ ਦੇ ਸਮਕਸ਼ ਪੇਸ਼ ਕਰ ਰਹੇ ਹਾਂ ਸਾਡੇ ਖਾਸ ਪ੍ਰੋਗਰਾਮ Anmol Rattan ਦੇ ਵਿੱਚ, ਜਿਨ੍ਹਾਂ ਦਾ ਨਾਮ ਹੈ ਭਾਈ ਗੁਰਦੇਵ ਸਿੰਘ ਜੀ ਕੋਹਾੜਕਾ। ਮੈਂ ਹਾਂ ਆਪ ਜੀ ਦੇ ਨਾਲ ਵਰਿਆਮ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਪ੍ਰੋਫੈਸ਼ਨ ਦੇ ਨਾਲ ਨਾਲ ਮਨ ਦੇ ਵਿੱਚ ਜਦੋਂ ਇਹ ਖਿਆਲ ਹੋਵੇ ਕਿ ਆਪਣੇ ਸਮਾਜ ਲਈ, ਆਪਣੀ ਕੌਮ ਦੇ ਲਈ ਕੁਝ ਨਾ ਕੁਝ ਕਰਨਾ ਹੈ, ਤੇ ਫਿਰ ਬੰਦਾ ਕਿਸੇ ਡਰ ਤੋਂ ਬਿਨਾਂ, ਭੈ ਤੋਂ ਬਿਨਾਂ ਨਿਸ਼ਠਾ ਦੇ ਨਾਲ ਉਸ ਮੰਜ਼ਿਲ ਵੱਲ ਤੁਰ ਪਵੇ, ਤੇ ਉਹ ਭਾਈ ਸਾਹਿਬ ਭਾਈ ਗੁਰਦੇਵ ਸਿੰਘ ਕੋਹਾੜਕਾ ਤੋਂ ਬਿਨਾਂ ਕੌਣ ਹੋ ਸਕਦਾ ਹੈ? ਭਾਈ ਸਾਹਿਬ ਜੀ ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਭਾਈ ਸਾਹਿਬ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾ ਸਵਾਲ ਆਪ ਜੀ ਨੂੰ ਮੈਂ ਇਹ ਕਰਾਂਗਾ ਕਿ ਸਭ ਤੋਂ ਪਹਿਲਾਂ ਹਾਰਮੋਨੀਅਮ ਦੇ ਉੱਪਰ ਹੱਥ ਕਦੋਂ ਰੱਖਿਆ ਸੀ?
ਮੈਂ ਜੀ ਪੰਜਵੀਂ ਕਲਾਸ ਵਿੱਚ ਪੜ੍ਹਦਾ ਸੀ। ਸਾਡੇ ਲਾਗੇ ਗੁਰਦੁਆਰਾ ਸਾਹਿਬ ਵਿੱਚ ਬਹੁਤ ਸੁੰਦਰ Kirtan ਦੀ ਆਵਾਜ਼ ਮੈਨੂੰ ਸੁਣਦੀ ਸੀ ਸਵੇਰੇ ਸਵੇਰ, ਤੇ ਮੈਨੂੰ ਜਪਜੀ ਸਾਹਿਬ ਦਾ ਪਾਠ ਕਰਨ ਦਾ ਬੜਾ ਸ਼ੌਂਕ ਸੀ। ਮੈਂ ਤਾਂ ਉਸ ਵਕਤ ਸਾਡੇ ਪਿੰਡ ਦੇ ਇੱਕ ਪਾਠੀ ਸਿੰਘ ਹੁੰਦੇ ਸੀ ਜਿਨ੍ਹਾਂ ਦਾ ਨਾਂ ਸੀ ਬਾਬਾ ਕਰਤਾਰ ਸਿੰਘ ਜੀ ਲਹਿਰੀ। ਉਹਨਾਂ ਨੇ ਮੈਨੂੰ ਬਹੁਤ ਪਿਆਰ ਦੇ ਨਾਲ ਜਪਜੀ ਸਾਹਿਬ ਦੇ ਪਾਠ ਕਰਦੇ ਨੂੰ ਸੁਣਿਆ ਤੇ ਕਹਿਣ ਲੱਗੇ, ਬੇਟਾ ਤੁਹਾਡੀ ਆਵਾਜ਼ Kirtan ਕਰਨ ਵਾਲੀ ਹੈ ਤੇ ਤੁਸੀਂ ਆਓ, ਮੈਂ ਤੁਹਾਨੂੰ ਸਿਖਾ ਦਿੰਦਾ ਵਾਂ ਤੇ ਤੁਸੀਂ ਹੱਥ ਰੱਖੋ ਵਾਜੇ 'ਤੇ। ਪਹਿਲੀ ਵਾਰ ਮੈਨੂੰ ਉਹਨਾਂ ਨੇ ਵਾਜੇ ਦਾ ਅਨੁਭਵ ਕਰਾਇਆ। ਉਹਨਾਂ ਕੋਲ ਥੋੜ੍ਹਾ ਜਿਹਾ ਸਿੱਖ ਕੇ ਫਿਰ ਮੈਂ ਸਾਡੇ ਪਿੰਡ ਦੇ ਭਾਈ ਸੁਖਦੇਵ ਸਿੰਘ ਜੀ, ਬਾਬਾ ਕਰਤਾਰ ਸਿੰਘ ਜੀ ਲਹਿਰੀ, ਬਾਬਾ ਕਰਤਾਰ ਸਿੰਘ ਜੀ, ਇਹਨਾਂ ਸਾਰਿਆਂ ਕੋਲੋਂ ਮੈਂ ਫਿਰ ਥੋੜ੍ਹਾ ਥੋੜ੍ਹਾ ਹੱਥ ਰੱਖ ਕੇ ਤੇ ਅੱਗੇ ਵਧਿਆ।
ਸਾਨੂੰ ਇਹ ਵੀ ਪਤਾ ਲੱਗਾ ਕਿ 6ਵੀਂ ਕਲਾਸ ਤੋਂ ਬਾਅਦ ਤੁਸੀਂ ਆਪਣੇ ਘਰ ਤੋਂ ਨਿਕਲ ਤੁਰੇ ਸੀ ਇਸ ਖੇਤਰ ਵੱਲ ਆਉਣ ਦੇ ਲਈ।
ਹਾਂ, ਉਦੋਂ ਇੱਕ ਸਾਲ ਮੈਨੂੰ ਹੋ ਚੁੱਕਾ ਸੀ ਥੋੜ੍ਹਾ ਥੋੜ੍ਹਾ ਕਰਦਿਆਂ ਨੂੰ, ਤੇ ਸਾਡੇ ਲਾਗੇ ਜਥੇਦਾਰ ਬਾਬਾ ਜੀ ਹੁੰਦੇ ਸੀਗੇ, ਉਹਨਾਂ ਨੇ ਮੈਨੂੰ ਬਹੁਤ ਪਿਆਰ ਦੇ ਨਾਲ ਪ੍ਰੇਰ ਕੇ ਆਖਿਆ, ਤੂੰ ਸਾਡੇ ਕੋਲ ਇੱਥੇ ਰਹਿ ਕੇ Kirtan ਦੀ ਸਿੱਖਿਆ ਪ੍ਰਾਪਤ ਕਰ ਸਕਦਾ। ਤੇ ਮੈਂ ਉਹਨਾਂ ਦੇ ਕੋਲ, ਬਾਬਾ ਜੀ ਕੋਲ ਰਹਿ ਕੇ ਬਾਬਾ ਬਲਵਿੰਦਰ ਸਿੰਘ ਜੀ ਕੋਲ ਬਾਣੀ ਸਿੱਖੀ, ਤੇ ਸ਼ੇਰੋਂ ਤੋਂ ਬਾਬਾ ਜੀ ਹੁੰਦੇ ਸੀ, ਇੱਕਦਮ ਮੈਨੂੰ ਨਾਂ ਹੀ ਵਿਸਰ ਗਿਆ। ਉਹਨਾਂ ਦੇ ਕੋਲ ਰਹਿ ਕੇ ਮੈਂ ਬਹੁਤ ਜ਼ਿਆਦਾ ਪਿਆਰ ਦੇ ਨਾਲ ਛੇਵੀਂ ਤੋਂ ਲੈ ਕੇ 10ਵੀਂ ਤੱਕ ਫਿਰ ਮੈਂ ਰਾਤ ਭਰ ਦਿਨ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਕਰਨੀ ਤੇ ਨਾਲ ਨਾਲ ਉੱਥੇ ਮੈਂ Kirtan ਸਿੱਖਣਾ।
ਘਰ ਦੇ ਵਿੱਚ ਕੋਈ ਸੰਗੀਤ ਦਾ ਮਾਹੌਲ ਸੀ ਕਿ ਪਹਿਲੇ ਤੁਸੀਂ ਹੋ Kirtan ਕਰਨ ਵਾਲੇ?
ਸਾਡੇ ਘਰ ਦੇ ਵਿੱਚ ਜੀ ਮੇਰੀ ਮਾਤਾ ਜੀ ਸਵੇਰੇ ਜਦੋਂ ਉੱਠ ਕੇ ਸਾਨੂੰ ਉਠਾਉਂਦੇ ਸੀ ਤਾਂ ਉਹਨਾਂ ਦੇ ਮੁੱਖ ਵਿੱਚੋਂ ਕੋਈ ਨਾ ਕੋਈ ਸ਼ਬਦ ਉਹ ਗੁਣਗੁਣਾਉਂਦੇ ਰਹਿੰਦੇ ਹੁੰਦੇ ਸੀ, ਜਿਵੇਂ ਪਿੰਡਾਂ ਵਿੱਚ ਸਿੱਧਾ ਸਿੱਧਾ ਲੋਕੀ ਗਾਉਂਦੇ ਹੁੰਦੇ। ਮਾਤਾ ਜੀ ਤੋਂ ਵੀ ਮੈਨੂੰ ਬੜਾ ਇੱਕ ਅਜੀਬ ਫੀਲਿੰਗ ਆਉਂਦੀ ਸੀ ਵੀ ਇਹ ਗਾ ਰਹੇ ਆ ਤੇ ਇੰਨਾ ਸਾਡੇ ਕੰਨਾਂ ਨੂੰ ਚੰਗਾ ਲੱਗਦਾ ਤੇ ਅਸੀਂ ਵੀ ਗਾਈਏ। ਬਾਕੀ ਸਾਡੇ ਪਿੰਡ ਵਿੱਚ ਖਾਸ ਕਰਕੇ ਬਹੁਤ ਜ਼ਿਆਦਾ ਸ਼ਬਦ ਧਾਰਨਾ ਰਾਹੀਂ ਗਾਉਣ ਦਾ, ਮਤਲਬ ਕਿ ਜਿਹਨੂੰ ਆਪਾਂ ਚਿਮਟਾ ਛੈਣੇ ਲੈ ਕੇ ਮੱਸਿਆ 'ਤੇ ਨਹੀਂ ਲੋਕ ਜਾਂਦੇ ਹੁੰਦੇ ਦਰਬਾਰ ਸਾਹਿਬ ਤਰਨ ਤਾਰਨ ਨੂੰ Kirtan ਕਰਦੇ ਹੋਏ, ਉਹਦੇ ਵਿੱਚ ਮੇਰੇ ਫਾਦਰ ਸਾਹਿਬ, ਮੇਰੇ ਚਾਚਾ ਜਰਨੈਲ ਸਿੰਘ ਜੀ, ਭਾਈ ਨਰੈਣ ਸਿੰਘ ਜੀ, ਬਾਬਾ ਸੋਢੀ ਜੀ, ਹੋਰ ਸਾਰੇ ਇਹ ਵਿਦਵਾਨ ਬੰਦੇ, ਗਾਉਂਦੇ ਹੁੰਦੇ ਸੀ ਸਿੱਧੀਆਂ ਧਾਰਨਾ ਨਾਲ। ਉੱਥੋਂ ਵੀ ਸਾਨੂੰ ਬੜੀ ਲਾਗ ਲੱਗੀ, ਕੁਛ ਮਾਤਾ ਜੀ ਤੋਂ ਲੱਗੀ, ਕੁਛ ਉਹਨਾਂ ਤੋਂ ਲੱਗੀ, ਇਸ ਤਰ੍ਹਾਂ ਸਾਨੂੰ ਲਾਗ ਲੱਗੀ।
ਪਹਿਲੀ ਵਾਰ ਸਟੇਜ ਤੇ ਕਦੋਂ ਪਰਫਾਰਮੈਂਸ ਕੀਤਾ ਫਿਰ?
ਪਹਿਲੀ ਵਾਰ ਮੈਨੂੰ ਯਾਦ ਹੈ 92 ਦੇ ਵਿੱਚ ਸਾਡੇ ਪਿੰਡ ਵਿੱਚ ਨਾ ਇੱਕ ਫੰਕਸ਼ਨ ਹੋਇਆ ਸੀ ਤੇ ਮੈਂ ਉਦੋਂ ਮਹਿਤਾ ਚੌਂਕ ਥੋੜ੍ਹਾ ਕੁ ਸਮਾਂ ਲਾ ਕੇ ਆਇਆ ਸਾਂ ਤੇ ਗਿਆਨੀ ਪੂਰਨ ਸਿੰਘ ਜੀ ਹੁਣਾਂ ਕੋਲੋਂ ਮੈਂ ਸਿੱਖਦਾ ਸਾਂ, ਜਿਹੜੇ ਉਸ ਵਕਤ ਦੇ ਪ੍ਰਿੰਸੀਪਲ ਸੀ। ਉਹਨਾਂ ਨੇ ਮੈਨੂੰ ਸ਼ਬਦ ਸਿਖਾਇਆ ਸੀ, ਤੁਮ ਕਰੋ ਦਇਆ ਮੇਰੇ ਸਾਈਂ। ਉਹ ਮੈਂ ਆਣ ਕੇ ਆਪਣੀ ਪਿੰਡ ਵਿੱਚ ਵੱਡੇ ਗੁਰਦੁਆਰਾ ਸਾਹਿਬ ਪਹਿਲੀ ਵਾਰੀ ਗਾਇਆ ਸੀ ਸਟੇਜ ਤੇ।
ਇਸ ਤੋਂ ਬਾਅਦ ਫਿਰ ਕਿਹੜੇ ਕਾਲਜ ਤੋਂ ਜਾਂ ਕਿਹੜੀ ਸੰਸਥਾ ਤੋਂ ਤਾਲੀਮ ਲਈ Kirtan ਦੀ?
ਆਹ ਦੇਖੋ ਜੀ, ਮੈਨੂੰ ਕਾਫੀ ਜਗ੍ਹਾ ਤੋਂ ਤਾਲੀਮ ਲੈਣ ਦਾ ਸੁਭਾਗ ਪ੍ਰਾਪਤ ਹੋਇਆ। ਮੈਂ ਦਮਦਮੀ ਟਕਸਾਲ ਦਾ ਵੀ ਵਿਦਿਆਰਥੀ ਰਿਹਾ ਥੋੜ੍ਹਾ ਸਮਾਂ। ਮੈਂ ਮਿਸ਼ਨਰੀ ਕਾਲਜ ਅੰਮ੍ਰਿਤਸਰ ਸਾਹਿਬ ਆਇਆ, ਉੱਥੋਂ ਬਹੁਤ ਹੀ ਬਿਹਤਰੀਨ ਉਸਤਾਦ ਪ੍ਰੋਫੈਸਰ ਅਵਤਾਰ ਸਿੰਘ ਜੀ ਨਾਜ ਸਾਹਿਬ, ਜਿਹੜੇ ਕਿ ਟੌਪ ਕਲਾਸ ਦੇ ਰਾਗੀਆਂ ਦੇ ਉਸਤਾਦ ਨੇ।
ਜੀ।
ਅੱਜ ਦਰਬਾਰ ਸਾਹਿਬ ਜੀ ਦੇ Ragi ਜਾਂ ਬਾਹਰਲੇ ਕੋਈ Ragi ਜਿਹੜੇ ਬਹੁਤ ਮਸ਼ਹੂਰ ਨੇ, ਉਹਨਾਂ ਦੇ ਲਿਸਟ ਵੇਖੀਏ ਤੇ 90% ਕੇਵਲ ਉਹਨਾਂ ਦੇ ਇਕੱਲਿਆਂ ਦੇ ਸਿਖਾਏ ਹੋਏ Ragi ਨੇ। ਉਹਨਾਂ ਕੋਲੋਂ ਮੈਨੂੰ 3 ਸਾਲ ਦਾ ਕੋਰਸ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਬੜੇ ਸੁਚੱਜੇ ਸਾਨੂੰ ਪ੍ਰਿੰਸੀਪਲ ਸਾਹਿਬ ਮਿਲੇ ਸੀ ਉੱਥੇ, ਡਾਕਟਰ ਸ਼ਮਸ਼ੇਰ ਸਿੰਘ ਜੀ, ਉਸਤਾਦ ਨਾਜ ਸਾਹਿਬ ਜੀ, ਉਸਤਾਦ ਬਲਦੇਵ ਸਿੰਘ ਜੀ, ਮਿਸ਼ਨਰੀ ਕਾਲਜ ਜਿਹੜੇ ਹੁਣ ਪ੍ਰਿੰਸੀਪਲ ਵੀ ਰਿਟਾਇਰ ਹੋਏ ਨੇ।
ਜੀ।
ਇਹਨਾਂ ਦੇ ਕੋਲੋਂ ਸਿੱਖਿਆ ਪ੍ਰਾਪਤ ਕਰਕੇ ਫਿਰ ਮੈਂ ਵਾਪਸ ਆਇਆ। ਜੋਧੀ ਕਲਾਂ ਲੁਧਿਆਣਾ ਨਾ, ਉੱਥੇ ਵੀ ਰਹਿਣ ਦਾ ਸਮਾਂ ਮਿਲਿਆ।
ਜੀ।
ਪ੍ਰੋਫੈਸਰ ਪ੍ਰਿੰਸੀਪਲ ਸੁਖਵੰਤ ਸਿੰਘ ਜੀ ਜੋਧੀ ਟਕਸਾਲ ਵਾਲੇ, ਸੰਤ ਬਾਬਾ ਸੁੱਚਾ ਸਿੰਘ ਜੀ ਜਿਹੜੇ ਸੀ ਉਹ ਬਹੁਤ ਦਾਸ ਨੂੰ ਪਿਆਰ ਕਰਦੇ ਸੀਗੇ ਤੇ ਉਹਨਾਂ ਦੀ ਵੀ ਰਹਿਨੁਮਾਈ 'ਚ ਮੈਨੂੰ ਕੋਈ ਸਮਾਂ ਬਤੀਤ ਕਰਨ ਦਾ ਮਿਲਿਆ।
ਜੀ ਜੀ।
ਉੱਥੋਂ ਹੀ ਮੈਨੂੰ ਇੱਕ ਸੁਭਾਗ ਹੋਰ ਮਿਲਿਆ ਕਿ ਉਹਨਾਂ ਨੇ ਮੇਰੇ ਪੇਪਰ ਭਰਵਾ ਦਿੱਤੇ ਯੂਨੀਵਰਸਿਟੀ ਪਟਿਆਲਾ। ਉਦੋਂ ਨਵੀਂ ਨਵੀਂ ਡਿਗਰੀ ਸ਼ੁਰੂ ਹੋਈ ਸੀਗੀ ਯੂਨੀਵਰਸਿਟੀ ਤੋਂ, ਡਿਪਲੋਮਾ ਇਨ ਗੁਰਮਤਿ ਸੰਗੀਤ, ਜਿਹਦਾ ਕਿ ਪਹਿਲੇ ਬੈਚ ਦੇ ਅਸੀਂ ਵਿਦਿਆਰਥੀ ਸਾਂ।
ਜੀ।
ਉਹ ਡਾਕਟਰ ਗੁਰਨਾਮ ਸਿੰਘ ਜੀ ਜਿਹੜੇ ਯੂਨੀਵਰਸਿਟੀ ਵਾਲੇ ਨੇ, ਡਾਕਟਰ ਜਸਬੀਰ ਕੌਰ ਜੀ, ਉੱਥੇ ਸਾਰੇ ਆਉਂਦੇ ਹੁੰਦੇ ਸੀ, ਵੱਖ-ਵੱਖ ਤਰ੍ਹਾਂ ਨਾਲ ਸਾਨੂੰ ਕਲਾਸਾਂ ਦਿੰਦੇ।
ਜੀ। ਮਿਸ਼ਨਰੀ ਕਾਲਜ ਦੀ ਕੋਈ ਅਜਿਹੀ ਯਾਦ ਜਿਹੜੀ ਸੰਗਤਾਂ ਦੇ ਨਾਲ ਸਾਂਝੀ ਕਰਨੀ ਚਾਹੁੰਦੇ ਹੋ ਤੁਸੀਂ?
ਮਿਸ਼ਨਰੀ ਕਾਲਜ ਇੱਕ ਸ਼੍ਰੋਮਣੀ ਕਮੇਟੀ ਦਾ ਇਹੋ ਜਿਹਾ ਅਦਾਰਾ ਵਾ ਜਿੱਥੋਂ ਬੱਚਾ ਕੋਈ ਵੀ ਚਾਹਵੇ ਤੇ ਸੋਨਾ ਬਣ ਕੇ ਨਿਕਲ ਸਕਦਾ, ਕਿਉਂਕਿ ਉੱਥੇ ਦੇ ਜਿਹੜੇ ਮਰਜ਼ਾਦਾ ਨੇ ਨਾ, ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਗੁਰਦੁਆਰੇ ਜਾਣਾ, ਗੁਰਦੁਆਰਾ ਸਾਹਿਬ ਵਿੱਚ ਨਿਤਨੇਮ ਹੋਣਾ। ਮੈਂ ਸਮਝਦਾ ਜਿਹੜਾ ਬੰਦਾ 3 ਸਾਲ ਪ੍ਰੋਪਰ ਨਿਤਨੇਮ ਕਰ ਲਏ, ਉਹਨੂੰ ਤੇ ਵੈਸੇ ਹੀ ਭਾਗ ਲੱਗ ਜਾਂਦਾ।
ਜੀ, ਮਿਸ਼ਨਰੀ ਕਾਲਜ ਦੀ ਕਾਫੀ ਵੱਡੀ ਦੇਣ ਹੈ Sikh ਪੰਥ ਨੂੰ, ਕਾਫੀ ਉਹਨੇ ਵਿਦਵਾਨ ਪੈਦਾ ਕੀਤੇ ਨੇ, ਸੰਗੀਤਕਾਰ ਪੈਦਾ ਕੀਤੇ ਨੇ।
ਬਿਲਕੁਲ, ਜਿੰਨੀ ਦੇਣ ਮਿਸ਼ਨਰੀ ਕਾਲਜ ਦੀ ਹੈ ਨਾ, ਇੰਨੀ ਹੋਰ ਕਿਸੇ ਅਦਾਰੇ ਦੀ ਹੈ ਹੀ ਨਹੀਂ ਹੈ, ਕਿਉਂਕਿ ਮਿਸ਼ਨਰੀ ਕਾਲਜ ਇੱਕ ਐਸੀ ਚੀਜ਼ ਹੈ, ਉਹ ਰਿਜ਼ਲਟ ਦਿੰਦਾ ਹਰ 3 ਸਾਲ।
ਤੇ ਸਭ ਤੋਂ ਪਹਿਲਾਂ ਦਰਬਾਰ ਸਾਹਿਬ ਵੀ ਤੁਸੀਂ ਸੇਵਾ ਨਿਭਾਈ ਜਾਂ ਕਿਤੇ ਹੋਰ ਵੀ ਡਿਊਟੀ ਕਰਨ ਦਾ ਮੌਕਾ ਮਿਲਿਆ?
ਸਮਾਂ ਮੈਨੂੰ ਸੰਤ ਬਾਬਾ ਦਵਿੰਦਰ ਸਿੰਘ ਜੀ ਜਿਹੜੇ ਸ਼ਾਹਪੁਰੇ ਵਾਲੇ, ਉਹਨਾਂ ਕੋਲੇ ਮੈਂ ਰਿਹਾ, ਉੱਥੇ ਵੀ ਮੈਂ ਡਿਊਟੀ ਨਿਭਾਈ ਹੈ ਸਾਲ ਡੇਢ ਸਾਲ।
ਠੀਕ ਹੈ। ਕਿੰਨਾ ਸਮਾਂ? ਉਸ ਤੋਂ ਬਾਅਦ ਫਿਰ ਦਰਬਾਰ ਸਾਹਿਬ ਆ ਗਏ।
ਉਸ ਤੋਂ ਬਾਅਦ 'ਚ ਫਿਰ ਮੈਂ ਜਦੋਂ ਜੁਆਇਨ ਕੀਤਾ, ਪਹਿਲਾਂ ਬਾਬਾ ਬੁੱਢਾ ਸਾਹਿਬ, ਬੀੜ ਸਾਹਿਬ ਜਿਹਨੂੰ ਕਹਿੰਦੇ ਆਪਾਂ, ਬਾਬਾ ਬੁੱਢਾ ਜੀ ਦਾ ਗੁਰਦੁਆਰਾ ਸਾਹਿਬ, ਉੱਥੇ ਸੇਵਾ ਨਿਭਾਈ ਹੈ।
ਠੀਕ ਹੈ ਜੀ।
ਫਿਰ ਮੈਂ ਤਰਨਤਾਰਨ ਦਰਬਾਰ ਸਾਹਿਬ ਸੇਵਾ ਨਿਭਾਈ ਹੈ। ਫਿਰ ਮੈਂ ਦਰਬਾਰ ਸਾਹਿਬ ਆ ਕੇ ਲੱਗਾ।
ਤੇ ਉਹ ਕਿਹੜੀ ਅਜਿਹੀ ਸ਼ਖਸੀਅਤ ਹੈ ਜਿਨ੍ਹਾਂ ਦੀ ਹਮੇਸ਼ਾ ਤੁਹਾਡੇ ਉੱਪਰ ਛਾਪ ਰਹੀ ਹੈ, ਉਹਨਾਂ ਦੀ ਕੀਰਤਨ ਸ਼ੈਲੀ ਤੋਂ ਤੁਸੀਂ ਪ੍ਰਭਾਵਿਤ ਹੋਏ ਜਾਂ ਉਸ ਦਾ ਪ੍ਰਭਾਵ ਤੁਸੀਂ ਕਬੂਲਿਆ?
ਕੀਰਤਨ ਦੇ ਵਿੱਚ ਤੇ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲੇ, ਭਾਈ ਗੁਰਮੇਜ ਸਿੰਘ ਜੀ ਦਰਬਾਰ ਸਾਹਿਬ ਵਾਲੇ, ਭਾਈ ਜਸਵੰਤ ਸਿੰਘ ਜੀ ਦਰਬਾਰ ਸਾਹਿਬ ਦੇ Hazuri Ragi, ਪ੍ਰਭ ਡੋਰੀ ਹੱਥ ਮਾਰੇ, ਮੈਨੂੰ ਉਹਨਾਂ ਦਾ ਸਾਰਿਆਂ ਦਾ ਕੀਰਤਨ ਬਹੁਤ ਪਸੰਦ ਹੈ।
ਹੁਣ ਮੈਂ ਬੇਨਤੀ ਕਰਾਂਗਾ ਆਪ ਜੀ ਦੇ ਚਰਨਾਂ 'ਚ ਸੰਗਤ ਨੂੰ ਇੱਕ ਸ਼ਬਦ ਸੁਣਾ ਕੇ ਜ਼ਰੂਰ ਨਿਹਾਲ ਕੀਤਾ ਜਾਏ।
ਜਾਂ ਕੋ ਹਰ ਰੰਗ ਲਾਗੋ ਇਸ ਜੁਗ ਮੈਂ, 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 ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ।
ਕਿਆ ਬਾਤ ਹੈ ਭਾਈ ਸਾਹਿਬ, ਬਹੁਤ ਆਨੰਦ ਆਇਆ ਆਪ ਜੀ ਦਾ ਇਹ ਸ਼ਬਦ ਸਰਵਣ ਕਰਕੇ। ਭਾਈ ਸਾਹਿਬ ਜੀ, ਜਦੋਂ ਪਹਿਲੀ ਵਾਰ ਕੰਪੋਜੀਸ਼ਨ ਤਿਆਰ ਕੀਤੀ ਹੈ ਫਰੀਦਾ ਬੁਰੇ ਦਾ ਭਲਾ ਕਰ, ਮਨ ਦੇ ਵਿੱਚ ਇਹ ਸੀ ਕਿ ਸੰਗਤ ਇੰਨਾ ਪਿਆਰ ਦੇਵੇਗੀ, ਇੰਨਾ ਮਕਬੂਲ ਹੋਵੇਗਾ ਕਿ ਤੁਹਾਡੀ ਪਛਾਣ ਹੀ ਉਹ ਸ਼ਬਦ ਬਣ ਜਾਵੇਗੀ?
ਨਹੀਂ, ਸੱਚੀ ਮੈਨੂੰ ਇਸ ਗੱਲ ਦਾ ਇਲਮ ਨਹੀਂ ਸੀਗਾ ਕਿ ਇੰਨਾ ਇਸ ਸ਼ਬਦ ਨੂੰ ਪਿਆਰ ਜਾਂ ਸਾਨੂੰ ਵੀ ਉਸ ਸ਼ਬਦ ਕਰਕੇ ਪਿਆਰ ਮਿਲੇਗਾ। ਤੇ ਉਦੋਂ ਨਾ ਮੇਰੇ ਕੋਲੋਂ ਗਲਤੀ ਨਾਲ 5 ਮਿੰਟ ਪਹਿਲਾਂ ਸਮਾਪਤੀ ਹੋ ਗਈ ਤੇ ਇਸ਼ਾਰਾ ਹੋਇਆ ਵੀ ਨਹੀਂ, ਅਜੇ 5 ਮਿੰਟ ਹੋਰ ਹੈਗੇ ਨੇ, ਲਾਓ। ਮੈਂ ਇੱਕਦਮ ਚਿੰਤਾ 'ਚ ਪੈ ਗਿਆ ਕਿ ਸ਼ਬਦ ਕਿਹੜਾ ਲਾਵਾਂ ਹੁਣ, 5 ਮਿੰਟਾਂ 'ਚ ਕੋਈ ਵੱਡਾ ਸ਼ਬਦ ਨਾ ਲੱਗ ਜਾਏ। ਤਾਂ ਮੈਂ ਉਹ ਇੱਕਦਮ ਮੈਨੂੰ ਯਾਦ ਆ ਗਈ ਇਹ ਤਰਜ਼ ਤੇ ਮੈਂ ਫਰੀਦਾ ਬੁਰੇ ਦਾ ਭਲਾ ਕਰਕੇ, ਛੋਟਾ ਅਰਸਾ ਹੋਣ ਕਰਕੇ, ਛੋਟਾ ਸ਼ਬਦ ਹੋਣ ਕਰਕੇ ਤੇ ਮੈਂ ਇਹਨੂੰ ਗਾਇਆ।
ਪਹਿਲਾਂ ਇਹਦੀ ਤਿਆਰੀ ਸੀ ਕਿ ਐਟ ਏ ਟਾਈਮ?
ਨਹੀਂ ਨਹੀਂ ਨਹੀਂ, ਕੋਈ ਤਿਆਰੀ ਨਹੀਂ ਸੀ ਪਹਿਲਾਂ ਜੀ, ਨਾ ਨਾ, ਕੋਈ ਤਿਆਰੀ ਨਹੀਂ ਸੀ।
ਕਿਆ ਬਾਤ ਹੈ। ਅੱਛਾ, ਮੈਂ ਸਮਝਦਾ ਸ਼ਾਇਦ ਇਹ ਪਹਿਲੀ ਵਾਰ ਤੁਸੀਂ ਸੰਗਤਾਂ ਨੂੰ ਇਹ ਗੱਲ ਦਾ ਪਤਾ ਲੱਗ ਰਿਹਾ ਹੋਵੇਗਾ ਜਿਹੜੀ ਤੁਸੀਂ ਹੁਣ ਕਹਿ ਰਹੇ ਹੋ।
ਹਾਂਜੀ ਹਾਂਜੀ। ਤਾਂ ਉਦੋਂ ਮੇਰੇ ਕੋਲ ਵੀ ਉਹ ਫੋਨ ਸੀ ਤੇ ਮੈਨੂੰ ਨਾ ਦਰਬਾਰ ਸਾਹਿਬੋਂ ਆਉਂਦਿਆਂ ਬੜਾ ਇੱਕ ਫੋਨ ਆਇਆ 2-3 ਸਿੰਘਾਂ ਦੇ, ਭਾਈ ਸਾਹਿਬ ਅੱਜ ਬੜਾ ਕਮਾਲ ਸ਼ਬਦ ਲਾਇਆ ਤੁਸੀਂ। ਫਿਰ ਸਾਡੀ ਡਿਊਟੀ ਆਈ ਤੇ ਮੈਂ ਕਿਹਾ ਚਲੋ ਉਹਨਾਂ ਆਖਿਆ ਸੀ ਫਿਰ ਲਾ ਦਿੰਦੇ। ਮੈਂ ਦੁਬਾਰਾ ਪੜ੍ਹਤਾ ਤੇ ਮੈਨੂੰ ਹੋਰ ਫੋਨ ਵੱਧ ਗਏ।
ਜੀ
ਮੈਂ ਤੀਸਰੀ ਵਾਰੀ ਫੇਰ ਕਿਸੇ ਦੇ ਕਹਿਣ ਤੇ ਲਾਤਾ, ਬਸ 3 ਕੁ ਵਾਰੀ ਅਸੀਂ ਲਾਇਆ, ਓਨੇ ਚਿਰ ਨੂੰ ਕੰਪਨੀਆਂ ਵਾਲੇ ਵੀ ਆ ਗਏ।
ਜੀ।
ਉਹ ਵਾਕਿਆ ਹੀ ਮੈਨੂੰ ਉਹਨੇ ਵਧਾਈਆਂ ਦਿੱਤੀਆਂ ਤੇ ਇੱਧਰ ਵੀ ਕੰਪਨੀਆਂ ਵਾਲੇ ਆ ਗਏ ਜੀ, ਭਾਈ ਸਾਹਿਬ ਉਹ ਸ਼ਬਦ ਰਿਕਾਰਡ ਕਰਾਓ।
ਚਲੋ ਅਸੀਂ ਵੀ ਹੁਣ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ, ਕਿਰਪਾ ਕਰਕੇ ਸਾਨੂੰ ਵੀ ਇਹ ਸ਼ਬਦ ਜ਼ਰੂਰ ਸੁਣਾ ਦਿਓ।
ਫਰੀਦਾ ਬੁਰੇ ਦਾ ਭਲਾ ਕਰ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਗੁੱਸਾ ਮਨ ਨਾ ਹੰਢਾਏ, ਫਰੀਦਾ ਬੁਰੇ ਦਾ ਭਲਾ ਕਰ, ਫਰੀਦਾ ਬੁਰੇ ਦਾ ਭਲਾ ਕਰ।
ਬਹੁਤ ਖੂਬ ਭਾਈ ਸਾਹਿਬ, ਬਹੁਤ ਆਨੰਦ ਆਇਆ ਆਪ ਜੀ ਦਾ ਸ਼ਬਦ ਸਰਵਣ ਕਰਕੇ।
ਜੀ।
ਭਾਈ ਸਾਹਿਬ, ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਚੌਂਕੜੇ ਲਗਾ ਕੇ ਕੀਰਤਨ ਕਰਦੇ ਹੋ, ਕੀ ਅਹਿਸਾਸ ਹੁੰਦਾ ਹੈ? ਸੰਗਤ ਦੇ ਨਾਲ ਵੀ ਜ਼ਰੂਰ ਸਾਂਝਾ ਕਰੋ। ਮਨ ਦੇ ਵਿੱਚ ਉਦੋਂ ਕੀ ਚੱਲ ਰਿਹਾ ਹੁੰਦਾ ਹੈ, ਖਿਆਲਾਤ ਕੀ ਹੁੰਦੇ ਨੇ ਉਸ ਸਮੇਂ ਦੇ?
ਦੁਨੀਆ ਦੇ ਵਿੱਚ ਇੱਕੋ ਹੀ ਥਾਂ ਵਾ ਜਿਹਦਾ ਨਾਮ ਦਰਬਾਰ ਸਾਹਿਬ ਆ, ਔਰ ਇੱਕੋ ਹੀ ਜਗ੍ਹਾ ਵਾ ਜਿਹਦਾ ਨਾਂ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਵੀ ਦਰਜ ਹੈ ਕਿ ਡਿੱਠੇ ਸਭੇ ਥਾਂ ਨਹੀਂ ਤੁਧ ਜਿਹਾ, ਜਿਹਦੇ ਵਰਗੀ ਮਹਾਰਾਜ ਕਹਿੰਦੇ ਹੋਰ ਕੋਈ ਥਾਂ ਨਹੀਂ ਆ। ਉਸ ਥਾਂ ਦੇ ਵਿੱਚ ਵੀ ਇੱਕ ਐਸੀ ਥਾਂ ਵਾ ਜਿੱਥੇ ਜਾਂ ਹੈੱਡ ਗ੍ਰੰਥੀ ਸਾਹਿਬ ਬਹਿ ਸਕਦੇ ਆ ਆਪਣੀ ਥਾਂ ਤੇ, ਜਾਂ ਰਾਗੀ ਸਿੰਘ ਆਪਣੀ ਥਾਂ ਤੇ ਬਹਿ ਸਕਦੇ, ਇਹਦੇ ਵਿੱਚ ਕੋਈ ਦੂਜਾ ਬੰਦਾ ਨਹੀਂ ਆ ਸਕਦਾ। ਪਰ ਮਹਾਰਾਜ ਨੇ ਸਾਨੂੰ ਇੱਕ ਤਾਂ ਉਹ ਬਖਸ਼ਿਸ਼ ਦਵਾਈ ਹੈ ਵੀ ਦੁਨੀਆ 'ਚ ਸਭ ਤੋਂ ਵੱਡਾ ਮਾਣ ਵਾਲੀ ਗੱਲ ਉਦੋਂ ਹੁੰਦੀ ਜਦੋਂ ਰਾਸ਼ਟਰਪਤੀ ਵੀ ਤੁਹਾਡੇ ਪਿੱਛੇ ਬਵੇ ਤੇ ਪ੍ਰਧਾਨ ਮੰਤਰੀ ਪਿੱਛੇ ਬਵੇ। ਮੇਰਾ ਖਿਆਲ ਦੁਨੀਆ ਦੇ ਸਾਰੇ ਅਫਸਰ ਤੇ ਉਹਨਾਂ ਨੂੰ ਸਲੂਟ ਮਾਰਦੇ ਆ, ਤੇ ਜੇ ਕਿਤੇ ਉਹ ਤੁਰੇ ਆਉਂਦੇ ਹੋਣ ਅੱਗੋਂ ਤੇ ਉਹਨਾਂ ਪਹਿਲਾਂ ਹੱਥ ਜੋੜ ਕੇ ਆਖਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਜਾਂ ਸਾਨੂੰ ਨਮਸਕਾਰ ਕਰਨਗੇ। ਸਾਡੇ ਹੱਥ ਸਭ ਤੋਂ ਵੱਡਾ ਮਾਣ ਹੈ ਬਖਸ਼ਿਆ ਗੁਰੂ ਰਾਮਦਾਸ ਜੀ ਦਾ। ਪਰ ਦਰਬਾਰ ਸਾਹਿਬ ਇੱਕ ਐਸੀ ਥਾਂ ਵਾ ਜਿੱਥੇ ਕੀਰਤਨ ਕਰਨ ਵਾਲਿਆਂ ਨੂੰ ਵੀ ਦੁਨੀਆ ਵਿੱਚ ਸਭ ਤੋਂ ਵੱਧ ਆਨੰਦ ਆਉਂਦਾ ਤੇ ਕੀਰਤਨ ਸੁਣਨ ਵਾਲਿਆਂ ਨੂੰ ਵੀ ਦਰਬਾਰ ਸਾਹਿਬ ਦੇ ਅੰਦਰ ਹਦੂਦ ਬੈਠ ਕੇ ਸਭ ਤੋਂ ਵੱਧ ਆਨੰਦ ਆਉਂਦਾ। ਇਸ ਲਈ ਮੈਨੂੰ ਵੀ ਦੁਨੀਆ ਵਿੱਚ ਸਭ ਤੋਂ ਵੱਧ ਆਨੰਦ ਕੀਰਤਨ ਦਾ ਜਿਹੜਾ ਦਰਬਾਰ ਸਾਹਿਬ ਵਿੱਚ ਹੀ ਆਉਂਦਾ, ਜਿੱਥੇ ਕੋਈ ਦੂਜੀ ਗੱਲ ਹੀ ਨਹੀਂ ਹੁੰਦੀ। ਇਸ ਲਈ ਦਰਬਾਰ ਸਾਹਿਬ ਦਾ ਕੀਰਤਨ ਸਭ ਤੋਂ ਵੱਧ ਸਾਨੂੰ ਆਨੰਦ।
ਤੇ ਅੱਜ ਜਿਸ ਮੁਕਾਮ ਤੇ ਤੁਸੀਂ ਪਹੁੰਚੇ ਹੋਏ ਹੋ, ਜਦੋਂ ਕੋਈ ਪੁਰਾਣਾ ਵਿਦਿਆਰਥੀ ਜਾਂ ਅਧਿਆਪਕ ਮਿਲਦਾ ਤੇ ਫਿਰ ਕਿਹੋ ਜਿਹਾ ਮਾਹੌਲ ਬਣਦਾ ਹੈ?
ਇੱਕ ਪੁਰਾਣੀਆਂ ਯਾਦਾਂ ਤਾਜ਼ਾ ਹੁੰਦੀਆਂ, ਨਾਲ ਨਾਲ ਮੈਂ ਸਮਝਦਾ ਜਦੋਂ ਪੁਰਾਣਾ ਕੋਈ ਵਿਦਿਆਰਥੀ ਮਿਲਦਾ ਤੇ ਆਪਣੀ ਅਸਲੀਅਤ ਫਿਰ ਇੱਕ ਵਾਰ ਦਿਸਦੀ ਆ ਵੀ ਉਦੋਂ ਅਸੀਂ ਕੀ ਸਾਂ ਤੇ ਅੱਜ ਅਸੀਂ ਕੀ। ਪਰ ਇਹ ਗੁਰੂ ਰਾਮਦਾਸ ਜੀ ਦੇ ਸ਼ਬਦ ਦਾ ਸਦਕਾ ਹੀ ਸਾਨੂੰ ਸਾਰਾ ਕੁਝ ਮਿਲਿਆ। ਉਦੋਂ ਬਹੁਤ ਜ਼ਿਆਦਾ ਇੱਕ ਅਜੀਬ ਤਰ੍ਹਾਂ ਦਾ ਅਹਿਸਾਸ ਹੁੰਦਾ ਵੀ ਸੱਚੇ ਪਾਤਸ਼ਾਹ ਤੂੰ ਸਾਡੇ ਜਿਉਂਦੇ ਜੀ ਸਾਨੂੰ ਉਹ ਚੀਜ਼ਾਂ ਵਿਖਾਤੀਆਂ ਜਿਹੜੀਆਂ ਅਸੀਂ ਵੇਖ ਹੀ ਨਹੀਂ ਸਕਦੇ ਸੀ। ਅਸੀਂ ਆਪਸ ਵਿੱਚ ਜਦੋਂ ਪੁਰਾਣੇ ਸੱਜਣ ਇਕੱਠੇ ਹੁੰਦੇ ਆ ਨਾ, ਤਾਂ ਅਸੀਂ ਉਦੋਂ ਗੱਲਾਂ ਕਰਦੇ ਹੁੰਦੇ ਵੀ ਯਾਰ ਤੇਰੇ ਕੋਲ ਸਾਈਕਲ ਨਹੀਂ ਸੀ ਹੁੰਦਾ, ਮੇਰੇ ਕੋਲ ਵੀ ਸਾਈਕਲ ਨਹੀਂ ਸੀ ਹੁੰਦਾ, ਬੱਸਾਂ 'ਤੇ ਸਫ਼ਰ ਕਰਨ ਵਾਲੇ ਸਾਂ। ਅੱਜ ਗੁਰੂ ਰਾਮਦਾਸ ਨੇ ਯਾਰ ਸਾਨੂੰ ਵਧੀਆ ਤੋਂ ਵਧੀਆ ਹੋਟਲ, ਵਧੀਆ ਤੋਂ ਵਧੀਆ ਜਹਾਜ਼, ਵਧੀਆ ਤੋਂ ਵਧੀਆ ਦੁਨੀਆ ਦੀ ਥਾਂ ਦਿਖਾਈਏ।
ਬਿਲਕੁਲ।
ਫਿਰ ਅਸੀਂ ਆਪਸ ਵਿੱਚ ਬੈਠ ਕੇ ਹੀ ਪੁਰਾਣੇ ਸੱਜਣਾਂ ਨਾਲ ਧੰਨਵਾਦ ਕਰੀਦਾ ਮਹਾਰਾਜ ਗੁਰੂ ਰਾਮਦਾਸ ਜੀ ਦਾ ਵੀ ਜਿਹਦੇ ਕਰਕੇ ਸਾਨੂੰ ਇਹ ਸਾਰਾ ਕੁਝ ਮਿਲਿਆ।
Kirtan ਕਰਨ ਦੇ ਨਾਲ ਨਾਲ ਇੱਕ ਅਕੈਡਮੀ ਵੀ ਚਲਾ ਰਹੇ ਹੋ, ਕਿਵੇਂ ਮਨ ਦੇ ਵਿੱਚ ਖਿਆਲ ਆਇਆ?
ਜੀ
ਕਿਉਂਕਿ ਸਭ ਕੁਝ ਤੁਹਾਡੇ ਕੋਲ ਸੀ, ਧਨ, ਦੌਲਤ, ਸ਼ੋਹਰਤ, ਪਰਿਵਾਰ, ਔਰ ਮਨ ਦੇ ਵਿੱਚ ਕਿੱਥੋਂ ਖਿਆਲ ਆ ਗਿਆ ਕਿ ਇੱਕ ਅਕੈਡਮੀ ਵੀ ਸ਼ੁਰੂ ਕਰਨੀ ਚਾਹੀਦੀ ਹੈ?
ਜੀ ਜੀ। ਇੱਕ ਤਾਂ ਇਹ ਸੀ ਕਿ ਸਾਡੇ ਸਿੱਖ ਕੌਮ ਦੇ ਵਿਦਵਾਨਾਂ ਦੇ ਨਾਂ 'ਤੇ ਚੀਜ਼ਾਂ ਬਹੁਤ ਘੱਟ ਬਣ ਰਹੀਆਂ ਭਈ, ਜਿਵੇਂ ਰੋਡਾਂ ਦੇ ਨਾਮ ਵੀ ਸਾਡੇ ਵਿਦਵਾਨਾਂ ਦੇ ਨਾਂ 'ਤੇ ਬਹੁਤ ਘੱਟ ਹੈ, ਬਿਲਡਿੰਗਾਂ ਦੇ ਨਾਂ ਵੀ ਬਹੁਤ ਘੱਟ ਹੈ, ਕਾਲਜਾਂ ਦੇ ਨਾਂ ਵੀ ਬਹੁਤ ਘੱਟ ਹੈ। ਮੇਰਾ ਮਨ ਦਾ ਆਪਣਾ ਇਹ ਸੰਕਲਪ ਆ ਕਿ ਅਸੀਂ ਆਪਣੇ ਜਿਹੜੇ ਪੁਰਾਣੇ ਵਿਦਵਾਨ ਕੀਰਤਨੀਏ ਜਾਂ ਕਥਾਵਾਚਕ ਹੈ, ਮੇਰਾ ਦਿਲੀ ਇੱਛਾ ਕਿ ਮੈਂ ਉਹਨਾਂ ਦੇ ਨਾਮ 'ਤੇ ਕੁਝ ਖੜ੍ਹਾ ਕਰਕੇ ਜਾਵਾਂ, ਕੁਝ ਬਿਲਡਿੰਗਾਂ ਬਣਾ ਕੇ ਜਾਵਾਂ, ਕੁਝ ਵਿਦਿਆਲੇ ਖੋਲ੍ਹ ਕੇ ਜਾਵਾਂ। ਇਹ ਸੰਕਲਪ ਕਰਕੇ ਹੀ ਮੈਂ ਇੱਕ ਗਿਆਨੀ ਮਾਨ ਸਿੰਘ ਚੌਰ ਸਾਹਿਬ ਜੀ ਦੇ ਯਾਦਗਾਰ ਮਨਾਉਣਾ।
ਬਿਲਕੁਲ। ਹੂੰ
ਸੰਤ ਹਰਦੇਵ ਸਿੰਘ ਜਿਹੜੇ ਹੋਏ ਲੂਲੋਵਾਲ ਪਿੰਡ ਵਾਲੇ, ਜਿਹੜੇ ਕਥਾ Kirtan ਕਰਦੇ ਸੀ, ਬਹੁਤ ਵਿਦਵਾਨ ਸੀ।
ਹੂੰ
ਇਸ ਜਗ੍ਹਾ 'ਤੇ ਜਿਹੜਾ ਹੈ ਉਹਨਾਂ ਦੇ ਨਾਂ 'ਤੇ ਸੰਤ ਹਰਦੇਵ ਸਿੰਘ ਸੰਗੀਤ ਵਿਦਿਆਲਾ ਚੱਲ ਰਿਹਾ। ਔਰ ਇਹ ਜੋ ਵੀ ਇੱਥੇ ਅਸੀਂ ਸਿਖਾ ਰਹੇ ਹਾਂ, ਮਿਸ਼ਨਰੀ ਕਾਲਜ ਵਾਲਾ ਸਾਰਾ ਸਿਲੇਬਸ ਅਸੀਂ ਨਾਲ ਦਿੰਦੇ ਹਾਂ। ਉਸੇ ਹੀ ਤਰ੍ਹਾਂ ਨਾਲ ਇਹ ਜਿਹੜਾ ਗੁਰਦੁਆਰਾ ਸਾਹਿਬ ਜਿੱਥੇ ਆਪਾਂ ਹੁਣ ਬੈਠੇ ਹਾਂ, ਬੱਚੇ ਇੱਥੇ ਸਵੇਰੇ ਆਣ ਕੇ 5 ਵਜੇ ਨਿਤਨੇਮ ਕਰਦੇ ਨੇ। ਬਿਲਕੁਲ ਉਸ ਤਰ੍ਹਾਂ ਹੀ ਅਸੀਂ ਨਾਸ਼ਤਾ ਟਾਈਮ ਸਿਰ ਦਿੰਦੇ ਹਾਂ, ਦੁਪਹਿਰ ਨੂੰ ਸਾਡੀਆਂ ਕਲਾਸਾਂ ਲੱਗਦੀਆਂ ਨੇ। ਤਾਂ ਮੇਰਾ ਮਨ ਇਹ ਆ ਕਿ ਮੇਰੀਆਂ ਤਾਂ ਜ਼ਰੂਰਤਾਂ ਪੂਰੀਆਂ ਹੋ ਗਈਆਂ ਨੇ, ਅਤੇ ਹੁਣ ਜਿਹੜਾ ਕੋਈ ਮੈਨੂੰ ਇੱਦਾਂ ਦਾ ਲੱਗਦਾ ਜਿਹਦੀ ਮੈਂ ਹੈਲਪ ਕਰ ਸਕਦਾ, ਮੈਂ ਮਦਦ ਕਰ ਸਕਦਾ, ਅਤੇ ਮੈਂ ਆਪਣੀ ਜ਼ਿੰਦਗੀ ਦਾ ਕੁਝ ਕੁ ਸਮਾਂ ਹੁਣ ਮੈਂ ਉਸ ਬੰਨੇ ਵੀ ਲਾਵਾਂ।
ਬਿਲਕੁਲ।
ਮੇਰਾ ਰੁਜ਼ਗਾਰ ਵੀ ਨਾਲ ਚੱਲਦਾ ਰਹਿੰਦਾ, ਮੈਂ ਜਾਂਦਾ ਵੀ ਹਾਂ, Kirtan ਵੀ ਕਰਦਾ, ਪਰ ਮੈਂ ਜ਼ਿਆਦਾ ਸਮਾਂ ਇੱਥੇ ਹੁੰਦਾ। ਇਹ ਜਗ੍ਹਾ ਮੈਨੂੰ ਖੁਦ ਨੂੰ ਨਹੀਂ ਪਤਾ ਵੀ ਕਿਵੇਂ ਤਿਆਰ ਹੋ ਗਈ। ਸਾਡੇ ਸਤਿਕਾਰਯੋਗ ਅਜੇ ਸਿੰਘ ਜੀ ਰਠੌੜ ਬੰਬੇ ਤੋਂ, ਉਹਨਾਂ ਨੇ ਮੈਨੂੰ ਬੜਾ ਸਹਿਯੋਗ ਕੀਤਾ ਇਹਦੇ ਬਣਾਉਣ ਵਿੱਚ। ਔਰ ਭਾਈ ਗੁਲਾਬ ਸਿੰਘ ਜੀ ਕਰਨਾਲ ਤੋਂ, ਜਿਨ੍ਹਾਂ ਨੇ ਮੇਰੀ ਗੈਰ ਹਾਜ਼ਰੀ ਵਿੱਚ ਇੱਥੇ ਰਹਿ ਕੇ ਧੁੱਪੇ ਖਲੋ ਖਲੋ ਕੇ ਉਹਨਾਂ ਨੇ ਮੇਰੀ ਗੈਰ ਹਾਜ਼ਰੀ 'ਚ ਇਹ ਸਾਰਾ ਤਿਆਰ ਕਰਾਤਾ। ਸੁਤੇ ਸਿੱਧ ਹੋ ਰਿਹਾ ਵਾ, ਮੈਂ ਕਰ ਨਹੀਂ ਰਿਹਾ, ਮੈਂ ਵੇਖ ਰਿਹਾ ਵਾਂ।
ਬਿਲਕੁਲ ਬਿਲਕੁਲ।
ਸੁਤੇ ਸਿੱਧ ਆਪਣੇ ਆਪ ਸਭ ਕੁਝ ਹੋਈ ਜਾ ਰਿਹਾ ਬਸ।
ਗੁਰੂ ਰਾਮਦਾਸ ਜੀ ਦੀ ਬਖਸ਼ਿਸ਼ ਹੀ ਹੈ ਕਿ। ਤੇ ਕੀ ਮਾਪਦੰਡ ਹੈ ਜਦੋਂ ਕਿਸੇ ਵਿਦਿਆਰਥੀ ਨੇ ਇਸ ਅਕੈਡਮੀ ਦੇ ਵਿੱਚ ਐਡਮਿਸ਼ਨ ਲੈਣੀ ਹੋਵੇ, ਕੀ ਮਾਪਦੰਡ ਨੇ ਉਹ?
ਮਾਪਦੰਡ ਇੱਕ ਤਾਂ ਅਸੀਂ ਉਹਨਾਂ ਦਾ ਚੈੱਕ ਕਰਦੇ ਹਾਂ ਜੀ, ਗਲਾ ਵੀ ਗਾਉਣ ਵਾਲਾ ਹੈ, ਉਹਦੇ ਅੰਦਰ ਕਿੰਨੀ ਕੁ ਚਿਣਕ ਆ, ਉਹਦੇ ਅੰਦਰ ਕਿੰਨਾ ਕੁ ਸੰਗੀਤ ਸਿੱਖਣ ਪ੍ਰਤੀ ਪਿਆਰ ਆ। ਇੱਕ ਤਾਂ ਅਸੀਂ ਉਹਦਾ ਟੈਸਟ ਲੈਂਦੇ ਹਾਂ। ਦੂਸਰਾ ਅਸੀਂ 8ਵੀਂ ਪਾਸ ਬੱਚਾ ਲੈਂਦੇ ਹਾਂ ਤਾਂ ਕਿ ਬੱਚਾ ਆਪਣੀ ਕਿਰਿਆ ਆਪੇ ਸੋਧ ਸਕਦਾ ਹੋਵੇ। 8ਵੀਂ ਤੋਂ ਲੈ ਕੇ ਭਾਵੇਂ ਸਾਡੇ ਕੋਲੇ 60 ਸਾਲ ਤੱਕ ਵੀ ਆ ਜਾਏ, ਸਾਨੂੰ ਕੋਈ ਪ੍ਰੋਬਲਮ ਨਹੀਂ। ਸਾਡੇ ਕੋਲ ਭਾਈ ਜਸਪਾਲ ਸਿੰਘ ਜੀ ਮੁਹਾਲੀ ਤੋਂ ਜਿਹੜੇ ਨੇ, ਉਹ ਵੱਡੀ ਉਮਰ 'ਚ ਆਣ ਕੇ ਸਿੱਖ ਰਹੇ ਨੇ, ਇਹਦੇ ਨਾਲ ਤਾਂ ਕੋਈ ਉਹ ਨਹੀਂ ਹੈ।
ਹੂੰ
ਅਸੀਂ ਬੰਦੇ ਦੀ ਭਾਵਨਾ ਦੇਖਦੇ ਹਾਂ ਅਤੇ ਬੰਦੇ ਦਾ ਗਲਾ ਦੇਖਦੇ ਹਾਂ।
ਬਿਲਕੁਲ। ਤੇ ਕਿਵੇਂ ਸਮਾਂ ਕੱਢਦੇ ਹੋ ਫਿਰ ਅਕੈਡਮੀ ਵਾਸਤੇ ਰੁਝੇਵਿਆਂ ਦੇ ਵਿੱਚੋਂ?
ਮੈਂ ਜੀ ਜਦੋਂ ਵੀ Kirtan ਕਰਕੇ ਆਉਣਾ, ਵੱਧ ਤੋਂ ਵੱਧ ਘੰਟਾ ਜਾਂ ਡੇਢ ਘੰਟਾ ਆਪਣੇ ਘਰ ਥੋੜ੍ਹਾ ਜਿਹਾ ਰੈਸਟ ਕਰਕੇ ਅਤੇ ਸਿੱਧਾ ਇਹਨਾਂ ਬੱਚਿਆਂ ਕੋਲ ਆ ਜਾਣਾ। ਕਲਾਸਾਂ ਫਿਰ ਮੈਂ ਕਿਸੇ ਵੇਲੇ ਰਾਤ ਨੂੰ ਵੀ ਲਾ ਦਿੰਦਾ ਜਦੋਂ ਜ਼ਿਆਦਾ ਟਾਈਮ ਹੋਵੇ, ਦਿਨੇ ਵੀ ਲਾ ਦਿੰਦੇ ਹਾਂ। ਮਤਲਬ ਜ਼ਿਆਦਾ ਤੋਂ ਜ਼ਿਆਦਾ ਹੀ ਸਮਾਂ ਲਾਉਣਾ, ਕੋਈ ਗਿਣ ਮਿੱਥ ਕੇ ਨਹੀਂ ਲਾਉਣਾ।
ਸੰਗੀਤ ਦੇ ਖੇਤਰ ਦੇ ਵਿੱਚ ਜਿਹੜੇ ਨਵੇਂ ਵਿਦਿਆਰਥੀ ਆ ਰਹੇ ਨੇ, ਉਹਨਾਂ ਨੂੰ ਕੀ ਸੁਝਾਅ ਦੇਣਾ ਚਾਹੋਗੇ ਤੁਸੀਂ?
ਮੈਂ ਤਾਂ ਇਹ ਕਹਾਂਗਾ ਭਾਈ ਜੇ ਸਿੱਖਣਾ ਸਹੀ ਥਾਂ ਤੋਂ ਸਿੱਖੋ, ਭਾਵੇਂ ਕਿਤੋਂ ਵੀ ਸਿੱਖੋ, ਜਿਹੜਾ ਤੁਹਾਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਿਖਾਵੇ। ਜਿਹੜਾ ਜਗ੍ਹਾ ਜਗ੍ਹਾ ਲੋਕ 2 ਘੰਟੇ ਅਗਲੇ ਜਾ ਕੇ ਬੰਨੇ ਲਾ ਲਿਆ, 4 ਅਗਲੇ ਬੰਨੇ ਲਾ ਲਏ, ਭੱਜੇ ਹੀ ਫਿਰਦੇ ਨੇ, ਨਾ ਆਪ ਟਿਕਦੇ ਟਿਕ ਕੇ ਸਿਖਾਉਂਦੇ ਨੇ ਤੇ ਨਾ ਸਿੱਖਣ ਵਾਲੇ ਨੂੰ ਟਿਕਣ ਦਿੰਦੇ ਨੇ। ਹਫ਼ਤੇ ਬਾਅਦ ਕਹਿੰਦੇ ਤੂੰ ਆ ਕੇ ਮੇਰੇ ਕੋਲ ਸਿੱਖ ਲਿਆ ਕਰ। ਤਾਂ ਇਸ ਤਰ੍ਹਾਂ ਨਹੀਂ ਸਿੱਖਿਆ ਜਾਂਦਾ। ਸਿੱਖਿਆ ਤੇ ਪ੍ਰੋਪਰ ਕਿਸੇ ਕੋਲ 2-4 ਸਾਲ ਰਹਿ ਕੇ ਹੀ ਜਾਂਦਾ।
ਜੀ ਬਿਲਕੁਲ।
ਤਾਂ ਸਿੱਖਣਾ ਵੀ ਇਸ ਤਰ੍ਹਾਂ ਹੀ ਚਾਹੀਦਾ, ਕਿਸੇ ਕੋਲ ਰਹਿ ਕੇ ਆਪਣੇ ਪੂਰੀ ਭਾਵਨਾ ਸਹਿਤ ਟਾਈਮ ਦੇ ਕੇ ਸਿੱਖਣਾ ਚਾਹੀਦਾ। ਮੈਂ ਤੇ ਇਹ ਉਹਨਾਂ ਨੂੰ ਬੇਨਤੀ ਕਰਦਾ, ਜਿੱਥੋਂ ਮਰਜ਼ੀ ਸਿੱਖੋ।
ਤੇ ਕੌਮ ਦੇ ਇੱਕ ਮਹਾਨ ਵਿਦਵਾਨ ਕਥਾਵਾਚਕ ਕਾਫੀ ਦੇਰ ਅਣਗੌਲੇ ਰਹੇ ਨੇ, ਉਹਨਾਂ ਨੂੰ ਕਿਸੇ ਨੇ ਯਾਦ ਨਹੀਂ ਕੀਤਾ। ਤੁਹਾਡੇ ਮਨ 'ਚ ਹੀ ਕਿਵੇਂ ਖਿਆਲ ਆਇਆ ਕਿ ਗਿਆਨੀ ਮਾਨ ਸਿੰਘ ਝੌਰ ਨੂੰ ਯਾਦ ਕਰਨਾ ਚਾਹੀਦਾ?
ਵੇਖੋ ਜੀ, ਉਸੇ ਜ਼ਿਲ੍ਹੇ ਦੇ ਮੁਹੰਮਦ ਰਫੀ ਸਾਹਿਬ ਨੇ, ਗੁਰਦਾਸਪੁਰ ਜ਼ਿਲ੍ਹੇ ਦੇ।
ਬਿਲਕੁਲ।
ਜਦ ਮੈਂ TV 'ਤੇ ਦੇਖਦਾ ਹੁੰਦਾ ਸੀ ਨਾ, ਮੁਹੰਮਦ ਰਫੀ ਨਾਈਟ ਹੋ ਰਹੀ ਆ, ਫਲਾਣੇ ਗਾਇਕ ਦਾ ਆਹ ਹੋ ਰਿਹਾ, ਫਲਾਣੇ ਦਾ ਆਹ ਹੋ ਰਿਹਾ, ਮੇਰੇ ਦਿਲ 'ਚ ਇੱਕ ਚੀਜ਼ ਉੱਠਦੀ ਸੀ ਵੀ ਸਾਡੇ ਗੁਰਮਤਿ ਵਾਲੇ ਬੰਦਿਆਂ ਨੂੰ ਕਿਉਂ ਨਹੀਂ ਕੋਈ ਇਸ ਤਰ੍ਹਾਂ ਯਾਦ ਕਰਦਾ, ਸਾਲਾਨਾ ਸਮਾਗਮ ਹੋਣ, ਲੋਕਾਂ ਨੂੰ ਯਾਦ ਰਹੇ ਕਿ ਇਸ ਬੰਦੇ ਦਾ ਆਹ ਦੇਣ ਹੈਗੀ ਆ। ਫਿਰ ਮੇਰੇ ਮਨ 'ਚ ਆਇਆ ਕਿ ਮੈਂ ਲੋਕਾਂ ਨੂੰ ਜੋ ਕਹਿੰਦਾ ਲੋਕ ਐ ਨਹੀਂ ਕਰਦੇ, ਐ ਨਹੀਂ ਕਰਦੇ, ਮੈਂ ਤੂੰ ਕਿਉਂ ਨਹੀਂ ਅੱਗੇ ਲੱਗ ਕੇ ਕਰ। ਫਿਰ ਅਸੀਂ ਗਿਆਨੀ ਮਾਨ ਸਿੰਘ ਝੌਰ ਸਾਹਿਬ ਦੇ ਪਿੰਡ ਅੱਜ ਤੋਂ 11-12 ਸਾਲ ਪਹਿਲਾਂ ਜਾਣਾ ਸ਼ੁਰੂ ਹੋਏ ਸਾਂ ਤੇ ਉਹਨਾਂ ਦੇ ਪਰਿਵਾਰ ਨੂੰ ਬੇਨਤੀ ਕੀਤੀ ਸੀ, ਉਹਨਾਂ ਨੇ ਸਾਨੂੰ ਆਗਿਆ ਦਿੱਤੀ। 33 ਸਾਲ ਬਾਅਦ ਉਹਨਾਂ ਦਾ ਪਹਿਲਾ ਅਖੰਡ ਪਾਠ ਸਾਹਿਬ ਹੋਇਆ ਸੀ। 33 ਸਾਲ ਬਾਅਦ ਉਹਨਾਂ ਦਾ ਪਹਿਲਾ ਪਾਠ ਹੋਇਆ। ਹੁਣ ਨਿਰੰਤਰ ਹਰ ਸਾਲ ਉੱਥੇ ਜਿਹੜਾ ਹੈ ਕਥਾ ਔਰ ਕੀਰਤਨ ਹੁੰਦਾ, ਔਰ ਬਿਲਕੁਲ ਸਿਆਸਤ ਨੂੰ ਪਰੇ ਰੱਖ ਕੇ ਕੰਮ ਹੁੰਦਾ ਵਾ, ਕੋਈ ਉੱਥੇ ਸਿਆਸੀ ਬੰਦਾ ਨਹੀਂ ਇਸ ਬੁਲਾਉਂਦਾ।
ਬਹੁਤ ਵਾਰੀ ਹੁੰਦਾ ਕਿ ਇੱਕ Ragi Ragi ਨੂੰ ਹੀ ਪ੍ਰਮੋਟ ਕਰਦਾ ਹੈ, ਇੱਕ ਕਥਾਵਾਚਕ ਕਥਾਵਾਚਕ ਨੂੰ ਹੀ ਪ੍ਰਮੋਟ ਕਰਦਾ ਹੈ। ਤੁਸੀਂ ਕੀਰਤਨੀਏ ਸੀ ਔਰ ਗਿਆਨੀ ਮਾਨ ਸਿੰਘ ਝੌਰ ਇੱਕ ਕਥਾਵਾਚਕ ਸਨ, ਪ੍ਰਚਾਰਕ ਸਨ। ਇਹ ਸਬੱਬ ਜਾਂ ਸੁਮੇਲ ਇਹਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਬੜਾ ਵਧੀਆ ਸਵਾਲ ਤੁਸੀਂ ਪੁੱਛਿਆ ਜੀ। ਵੇਖੋ, ਗੱਲ ਇਹ ਆ, ਕਥਾ ਤੇ ਕੀਰਤਨ ਹੈ ਦੋਵੇਂ ਇੱਕ ਹੀ ਸਬਜੈਕਟ ਹੈ, ਪਰ ਮੈਨੂੰ ਐਉਂ ਲੱਗਦਾ ਕਿ ਮੈਨੂੰ ਆਪਣੇ ਕੀਰਤਨ 'ਚ ਅੱਜ ਜੇ ਇੰਨਾ ਕੁ ਵੀ ਰਸ ਆਉਣ ਲੱਗਾ ਨਾ, ਪਹਿਲਾਂ ਨਹੀਂ ਆਉਂਦਾ ਹੁੰਦਾ ਸੀ ਇਹ, ਜੇ ਇੰਨਾ ਕੁ ਵੀ ਰਸ ਆਉਣ ਲੱਗਾ ਤੇ ਉਹ ਕਥਾਵਾਚਕਾਂ ਦੀ ਬਦੌਲਤ ਆਉਣ ਲੱਗਾ।
ਕਿਆ ਬਾਤ ਹੈ, ਬਹੁਤ ਵੱਡੀ ਗੱਲ,
ਕਿਉਂ? ਕਿਉਂਕਿ ਜਿਹੜਾ ਸ਼ਬਦ ਮੈਂ ਪੜ੍ਹਦਾ ਵਾਂ, ਜਦੋਂ ਉਹਦੀ ਕਿਤੇ ਮੈਂ ਕਥਾ ਸੁਣ ਲੈਂਦਾ ਤੇ ਮੇਰਾ ਆਪਣਾ ਵੀ ਉਹਦੇ ਵਿੱਚ ਡੁੱਬਣ ਨੂੰ ਦਿਲ ਕਰਦਾ।
ਕਿਆ ਬਾਤ ਹੈ।
ਕਥਾਵਾਚਕ ਜਿਹੜੇ ਸਾਡੀ ਕੌਮ ਦੀ ਰੀੜ੍ਹ ਦੀ ਹੱਡੀ ਹੈ, ਜੇ ਅੱਜ ਇਹ ਕੌਮ ਇਹਨਾਂ ਨੂੰ ਸੰਭਾਲ ਲਵੇ ਤੇ ਬਹੁਤ ਹੀ ਜ਼ਿਆਦਾ ਵਧੀਆ। ਇਹ ਐਸੇ ਕਥਾਵਾਚਕ ਨਹੀਂ ਸੀ, ਇਹ ਸ਼ਬਦ ਦੀ ਕਥਾ ਕਰਦੇ ਸੀ ਤੇ ਗੁਰੂ ਨਾਲ ਜੋੜਦੇ ਸੀ। ਗਿਆਨੀ ਮਾਨ ਸਿੰਘ ਝੌਰ ਜੀ, ਗਿਆਨੀ ਮਸਕੀਨ ਜੀ ਵਰਗੇ ਕਥਾਵਾਚਕ ਦੁਨੀਆ ਤੇ ਨਹੀਂ ਲੱਭਣੇ ਆਪਾਂ ਨੂੰ। ਤੇ ਅੱਜ ਅਸੀਂ ਆਪਣੇ ਪੁਰਾਣੇ ਕਥਾਵਾਚਕ ਜਾਂ ਗਿਆਨ ਨੂੰ ਨਹੀਂ ਸਾਂਭ ਕੇ ਰੱਖਿਆ ਤੇ ਹੁਣੇ ਹੀ ਇਹ ਸਮਾਂ ਆ ਗਿਆ ਵੀ ਉੱਠ ਕੇ ਬੰਦਾ ਕਹਿੰਦਾ ਤੂੰ ਕੌਣ ਤੇ ਮੈਂ ਕੌਣ, ਆਹ ਗੱਲ ਕਿਵੇਂ ਬੋਲਤੀ, ਆਹ ਗੱਲ ਕਿਸ ਤਰ੍ਹਾਂ ਬੋਲਤੀ। ਪਹਿਲਾਂ ਕਿਉਂ ਨਹੀਂ ਸੀ ਲੋਕੀ ਬੋਲਦੇ ਹੁੰਦੇ? ਉਦੋਂ ਲੋਕਾਂ ਨੂੰ ਗਿਆਨ ਨਹੀਂ ਸੀ।
ਜੀ।
ਪਰ ਇਹ ਆ ਵੀ ਉਦੋਂ ਕਥਾਵਾਚਕ ਹੀ ਇੰਨੇ ਜ਼ਿਆਦਾ ਪੱਕੇ ਸੀਗੇ ਜਿਹਦਾ ਅੰਤ ਕੋਈ ਨਹੀਂ। ਜਿਹੜੇ ਬਿਲਕੁਲ ਧੁਨੰਤਰ ਕਥਾਵਾਚਕ ਸੀ ਨਾ, ਉਹਨਾਂ ਦੇ ਦਿਨ ਇਸੇ ਕਰਕੇ ਮਨਾਉਣੇ ਆ ਕਿ ਉਹਨਾਂ ਦਾ ਜਿਹੜਾ ਗਿਆਨ ਹੈ ਨਾ, ਮੈਂ ਲੋਕਾਂ ਤੱਕ ਵੱਧ ਤੋਂ ਵੱਧ ਪਹੁੰਚਾ ਸਕਾਂ। ਉਹਨਾਂ ਦੀਆਂ ਕਥਾਵਾਂ ਲੋਪ ਹੋ ਰਹੀਆਂ।
ਬਿਲਕੁਲ ਸਾਧ ਸੰਗਤ ਜੀ, ਜਿਵੇਂ ਕਿ ਭਾਈ ਸਾਹਿਬ ਜੀ ਨੇ ਸਾਨੂੰ ਦੱਸਿਆ, ਜਿਹੜੇ ਵਿਦਵਾਨ ਹੁੰਦੇ ਨੇ, ਕਥਾਵਾਚਕ ਹੁੰਦੇ ਨੇ, ਮਹਾਨ ਕੀਰਤਨੀਏ ਹੁੰਦੇ ਨੇ, ਸਾਹਿਤਕਾਰ ਹੁੰਦੇ ਨੇ, ਇਹ ਕਿਸੇ ਵੀ ਕੌਮ ਦੀ ਰੀੜ੍ਹ ਦੀ ਹੱਡੀ ਹੁੰਦੀ ਹੈ ਔਰ ਕੌਮ ਨੂੰ ਵੀ ਚਾਹੀਦਾ ਕਿ ਉਹਨਾਂ ਦਾ ਮਾਣ ਸਨਮਾਨ ਜ਼ਰੂਰ ਕੀਤਾ ਜਾਵੇ, ਉਹਨਾਂ ਦੇ ਕੀਤੇ ਹੋਏ ਕਾਰਜ ਨੂੰ ਜ਼ਰੂਰ ਸਲਾਹਿਆ ਜਾਵੇ, ਉਸ ਕਾਰਜ ਨੂੰ ਲੋਕਾਂ ਤੱਕ ਪਹੁੰਚਾਇਆ ਜਾਵੇ ਔਰ ਭਾਈ ਸਾਹਿਬ ਨਿਰੰਤਰ ਇਸ ਕਾਰਜ ਨੂੰ ਅਗਾਂਹ ਲੈ ਕੇ ਜਾ ਰਹੇ ਨੇ। ਸੋ ਭਾਈ ਸਾਹਿਬ, ਆਖਰੀ ਸਵਾਲ ਆਪ ਜੀ ਤੋਂ, ਸੰਗਤ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਮੈਂ ਤੇ ਕੋਈ ਹੈਸੀਅਤ ਨਹੀਂ ਰੱਖਦਾ ਜੀ ਸੰਗਤ ਨੂੰ ਸੰਦੇਸ਼ ਦੇਣ ਦੀ। ਹਾਂ, ਬੇਨਤੀ ਜ਼ਰੂਰ ਕਰਦਾ, ਕਿਸੇ ਵੀ ਕੋਲੋਂ ਅਗਰ ਨਿਤਨੇਮ ਛੁੱਟ ਰਿਹਾ ਤੇ ਨਿਤਨੇਮ ਆਪਣਾ ਪੂਰਾ ਕਰਨਾ ਚਾਹੀਦਾ ਸਾਨੂੰ। ਔਰ ਸਾਡੇ ਜਿਤਨੇ ਵੀ ਕਥਾ ਕੀਰਤਨ ਵਾਲੇ ਸਿੰਘ ਆ, ਉਹਨਾਂ ਦਾ ਸਤਿਕਾਰ ਵੱਧ ਤੋਂ ਵੱਧ ਕਰੋ, ਤਾਂ ਕਿ ਸਤਿਕਾਰ ਤੁਸੀਂ ਕਰੋਗੇ ਤੇ ਹੋਰ 10 ਲੋਕਾਂ ਨੂੰ ਪ੍ਰੇਰਨਾ ਮਿਲੇਗੀ ਵੀ ਤੁਹਾਡੇ ਬੱਚੇ ਜਿਹੜੇ ਕੀਰਤਨੀਏ ਬਣਨ। ਕਿਉਂਕਿ ਮੇਰੇ ਵੇਖਣ ਵਿੱਚ ਜੋ ਮੈਂ ਮਹਿਸੂਸ ਕਰ ਰਿਹਾ ਵਾਂ, ਬਹੁਤ ਵੱਡੇ ਵੱਡੇ ਕਥਾਵਾਚਕ ਕੀਰਤਨੀਏ ਜਿਹੜੇ ਨਾ, ਉਹਨਾਂ ਦੇ ਬੱਚੇ ਵੀ ਗਾਂਹ ਕੀਰਤਨ ਨਹੀਂ ਸਿੱਖ ਰਹੇ, ਕਿਉਂਕਿ ਕਿਧਰੇ ਨਾ ਕਿਧਰੇ ਸਤਿਕਾਰ 'ਚ ਕਮੀ ਪੈ ਰਹੀ ਹੈ। ਤਾਂ ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ, ਆਪਣੇ ਗੁਰੂ ਦੇ ਚਰਨਾਂ ਨਾਲ ਲੱਗੋ, ਗੁਰੂ ਨੂੰ ਛੱਡ ਕੇ ਦੂਜੀ ਗੱਲ ਨਾ ਸੁਣੋ। ਕੋਈ ਕੱਚੀ ਪਿੱਚੀ ਗੱਲ ਕਰਦਾ ਤੇ ਉਹਦੀ ਨਾ ਸੁਣੋ, ਪਰ ਜਿਹੜੇ ਸਹੀ ਕਥਾਵਾਚਕ ਕੀਰਤਨੀਏ ਆ, ਉਹਨਾਂ ਦੀ ਕਥਾ ਕੀਰਤਨ ਸੁਣ ਕੇ ਲਾਹਾ ਵੀ ਪ੍ਰਾਪਤ ਕਰੋ ਔਰ ਉਹਨਾਂ ਦਾ ਸਤਿਕਾਰ ਵੀ ਕਰੋ।
ਉਮੀਦ ਕਰਦੇ ਹਾਂ ਸਾਧ ਸੰਗਤ ਜੀ, ਭਾਈ ਸਾਹਿਬ ਜੀ ਦੇ ਨਾਲ ਕੀਤੀ ਹੋਈ ਸਾਡੀ ਗੱਲਬਾਤ ਆਪ ਜੀ ਨੂੰ ਜ਼ਰੂਰ ਪਸੰਦ ਆਵੇਗੀ ਔਰ ਅਗਲੀ ਵਾਰ ਇਸੇ ਤਰ੍ਹਾਂ ਦੀ ਇੱਕ ਅਜ਼ੀਜ਼ ਸ਼ਖਸੀਅਤ ਨੂੰ ਲੈ ਕੇ ਆਪ ਜੀ ਦੇ ਰੂਬਰੂ ਹੋਵਾਂਗੇ ਪ੍ਰੋਗਰਾਮ Anmol Rattan ਦੇ ਵਿੱਚ। ਉਦੋਂ ਤੱਕ ਦੇ ਲਈ ਸਾਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।